ਸਤਿ ਸ਼੍ਰੀ ਅਕਾਲ, ਮੈਂ ਹਰਪ੍ਰੀਤ ਸਿੰਘ, ਤੁਹਾਡਾ ਐਸਟ੍ਰੋ ਵਾਸਤੂ ਕੰਸਲਟੈਂਟ। ਅੱਜ ਗੱਲ ਕਰਾਂਗੇ ਅਸੀਂ ਪਿੱਤਰ ਦੋਸ਼ ਬਾਰੇ। ਸਾਰੇ ਲੋਕ ਪਰੇਸ਼ਾਨ ਨੇ, ਘਰ 'ਚ ਕਲੇਸ਼ ਹੈ, ਤਰੱਕੀ ਨਹੀਂ ਹੋ ਰਹੀ, ਨੌਕਰੀ ਨਹੀਂ ਮਿਲ ਰਹੀ, ਵਿਆਹ ਨਹੀਂ ਹੋ ਰਹੇ। ਕਿਤੇ ਨਾ ਕਿਤੇ ਕੁੰਡਲੀ ਦੇ ਵਿੱਚ ਸਭ ਦੇ ਪਿੱਤਰ ਦੋਸ਼, ਪਿੱਤਰ ਰਿਣ ਹੈ, ਜੋ ਪਿਛਲੇ ਜਨਮ ਨਾਲ ਰਿਲੇਟ ਕਰ ਰਿਹਾ ਹੈ। ਉਹਨਾਂ ਦੇ ਵੱਡ ਵਡੇਰੇ ਪਰੇਸ਼ਾਨ ਕਰ ਰਹੇ ਹੈ। ਪਿੱਤਰ ਦੋਸ਼ ਕਰਕੇ ਹੀ ਘਰ ਦੇ ਵਿੱਚ ਕਲੇਸ਼ ਰਹਿ ਰਿਹਾ ਹੈ। ਤਾਂ ਹਰੇਕ ਇਨਸਾਨ ਨੂੰ ਇਸ ਦਾ ਉਪਾਅ ਕਰਨੇ ਜ਼ਰੂਰੀ ਹੈ। ਪਿੱਤਰ ਦੋਸ਼ ਉਹਨਾਂ ਦੇ ਹੀ ਕਈ ਵਾਰ ਆਪਣੇ ਪਿਆਰੇ ਰਿਸ਼ਤੇਦਾਰ ਨੇੜੇ ਦੇ ਹੁੰਦੇ ਆ, ਉਹਨਾਂ ਕਰਕੇ ਉਹਨਾਂ ਨੂੰ ਇਹ ਪਰੇਸ਼ਾਨੀ ਆਉਂਦੀ ਹੈ। ਪਿੱਤਰ ਜਿਹੜੇ ਹੈ, ਜਦੋਂ ਇਹ ਲੰਬੇ ਟਾਈਮ ਤੱਕ ਚੱਲਦੇ ਰਹਿਣ, ਤਕਰੀਬਨ ਬਾਰਾਂ ਸਾਲਾਂ ਬਾਅਦ ਇਹ ਪ੍ਰੇਤ ਯੋਨੀ ਧਾਰਨ ਕਰ ਲੈਂਦੇ ਆ। ਕਈ ਲੋਕ ਕੀ ਕਰਦੇ ਆ, ਪਿੱਤਰ ਦੋਸ਼ ਦਾ ਉਪਾਅ ਕਰਕੇ, ਹਵਨ ਕਰਕੇ ਗਿਆ ਜੀ ਉਹਨਾਂ ਦਾ ਉਧਾਰ ਵੀ ਕਰ ਆਉਂਦੇ ਆ, ਲੇਕਿਨ ਹਰ ਸਾਲ ਉਧਾਰ ਕਰਨ ਤੋਂ ਬਾਅਦ ਵੀ, ਗਿਆ ਜੀ ਗਿਆ ਜੀ ਜਾਣ ਤੋਂ ਬਾਅਦ ਵੀ, ਪਹਿੇਵਾ ਉਹਨਾਂ ਦਾ ਉਪਾਅ ਕਰਨ ਤੋਂ ਬਾਅਦ ਵੀ ਹਰ ਸਾਲ ਉਹਨਾਂ ਦੇ ਨਾਂ ਤੇ ਦਾਨ ਪੁੰਨ ਕੱਢੀ ਜਾਂਦੇ ਆ, ਕੱਪੜੇ ਉਹਨਾਂ ਦੇ ਨਾਂ ਤੇ ਦੇਈ ਜਾਂਦੇ ਆ, ਜਿਨ੍ਹਾਂ ਕਰਕੇ ਉਹਨਾਂ ਦੇ ਪਿੱਤਰ ਜਿਹੜੇ ਸ਼ਾਂਤ ਹੋਏ ਆ, ਦੁਬਾਰਾ ਵਾਪਸ ਆ ਜਾਂਦੇ ਆ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਵੱਧ ਜਾਂਦੀਆਂ ਨੇ। ਐਸਾ ਨਹੀਂ ਕਰਨਾ ਚਾਹੀਦਾ। ਇੱਕ ਵਾਰ ਪਿੱਤਰਾਂ ਦੀ ਸ਼ਾਂਤੀ ਕਰਨ ਤੋਂ ਬਾਅਦ ਫਿਰ ਉਹਨਾਂ ਦੇ ਨਾਂ ਤੇ ਕੋਈ ਦਾਨ ਪੁੰਨ, ਕੱਪੜੇ ਨਹੀਂ ਕੱਢਣੇ ਚਾਹੀਦੇ। ਸਿੱਖ ਧਰਮ ਦੇ ਵਿੱਚ ਵੱਡ ਵਡੇਰੇ, ਸ਼ਹੀਦਾਂ ਨੂੰ ਬਹੁਤ ਮੰਨਿਆ ਜਾਂਦਾ ਹੈ। ਸਾਡੇ ਜਿਹੜੇ ਪੁਰਾਤਨ ਅਹ ਵੱਡੇ ਵਡੇਰੇ ਹੋਏ ਆ, ਉਹ ਸ਼ਹੀਦ ਹੋਏ ਆ ਸਾਡੇ ਪਰਿਵਾਰਾਂ ਦੇ ਵਿੱਚ ਲੜਦੇ ਹੋਏ, ਜ਼ੁਲਮ ਦੇ ਖਿਲਾਫ ਖਿਲਾਫਤ ਕਰਦੇ ਹੋਏ, ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਉਹ ਕਈ ਵਾਰ ਸਾਡੇ ਜਿਹੜੇ ਵੱਡ ਵਡੇਰੇ ਜਾਂ ਉਹਨਾਂ ਦੀ ਸ਼ਾਂਤੀ ਨਹੀਂ ਹੁੰਦੀ, ਉਹਨਾਂ ਦਾ ਉਧਾਰ ਨਹੀਂ ਹੁੰਦਾ, ਤਾਂ ਉਹ ਇੱਥੇ ਘੁੰਮ ਘੁੰਮ ਘੁੰਮਦੇ ਰਹਿੰਦੇ ਆ, ਉਹ ਪਰੇਸ਼ਾਨ ਕਰਦੇ ਆ ਉਹਨਾਂ ਦੀ ਲਾਈਫ ਨੂੰ, ਰੁਕਾਵਟਾਂ ਪਾਉਂਦੇ ਆ। ਉਹ ਆਪਣੀਆਂ ਅਹ, ਕਹਿ ਲਓ ਵੀ ਆਪਣੀਆਂ ਵਸਤਾਂ ਮੰਗਦੇ ਆ ਉਹਨਾਂ ਤੋਂ, ਤਾਂ ਲੋਕੀ ਪਰੇਸ਼ਾਨ ਹੁੰਦੇ ਆ ਲਾਈਫ ਦੇ ਵਿੱਚ, ਰੁਕਾਵਟਾਂ ਆਉਂਦੀਆਂ। ਦੇ ਸ਼ਹੀਦ ਜਿਹੜੇ ਗੁਰੂ ਸਾਹਿਬਾਨਾਂ ਦੇ ਨਾਲ ਲੜ ਕੇ, ਜਿਨ੍ਹਾਂ ਨੇ ਕਿਸੇ ਮਕਸਦ ਵਾਸਤੇ ਬਿਨਾਂ ਮਤਲਬ ਤੋਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਉਹ ਹੋ ਗਏ ਕੌਮ ਦੇ ਸ਼ਹੀਦ। ਇੱਕ ਹੁੰਦੇ ਪਰਿਵਾਰ ਦੇ। ਸਾਡੇ ਕੋਈ ਬਜ਼ੁਰਗ ਬਾਬਾ ਸੀ, ਉਹਨੇ ਵਿਆਹ ਨਹੀਂ ਕਰਾਇਆ, ਉਹਨੇ ਆਪਣੇ ਸਾਰੀ ਉਮਰ ਪਰਿਵਾਰ ਤੇ ਲਾਤੀ। ਉਹਦੀ ਪਰਿਵਾਰ ਦੀ ਸੇਵਾ ਕਰਦੇ ਹੋਏ, ਕੌਮ ਇੱਕ ਕੁੜਮੇ ਦੀ ਸੇਵਾ ਕਰਦੇ ਹੋਏ ਡੈਥ ਹੋ ਗਈ ਕਿਸੇ ਢੰਗ ਨਾਲ, ਜਾਂ ਕਿਸੇ ਐਕਸੀਡੈਂਟ 'ਚ, ਕਿਸੇ ਬਿਮਾਰੀ 'ਚ ਡੈਥ ਹੋ ਗਈ। ਉਹਦਾ ਪਰਿਵਾਰ ਦੇ ਵਿੱਚ ਸੇਵਾ ਕਰਦੇ ਉਹਦਾ ਮਨ ਉੱਥੇ ਹੀ ਰਹਿ ਗਿਆ, ਉਹਦੀ ਗਤੀ ਨਹੀਂ ਹੋਈ ਪ੍ਰੋਪਰ। ਉਹ ਫਿਰ ਕੌਣ ਬਣ ਗਿਆ? ਤੁਹਾਡੇ ਵੱਡ ਵਡੇਰੇ। ਉਹ ਤੁਹਾਡੇ ਪਰਿਵਾਰ ਦੇ ਸ਼ਹੀਦ ਬਣੇ, ਉਹ ਕੌਮ ਦੇ ਸ਼ਹੀਦ ਨਹੀਂ। ਉਹ ਜਦੋਂ ਪਰਿਵਾਰ ਦੇ ਸ਼ਹੀਦ ਬਣੇ ਤਾਂ ਉਹ ਫਿਰ ਪਰਿਵਾਰ ਦੇ ਵਿੱਚ ਹੀ ਘੁੰਮਣਾ ਉਹਨਾਂ ਨੇ।
ਉਹ ਪਰਿਵਾਰ ਦੇ ਵਿੱਚ ਘੁੰਮਦੇ ਆ, ਉਹ ਜੋਤਿਸ਼ 'ਚ ਵੀ ਆ ਜਾਂਦਾ, ਜੋਤਿਸ਼ ਪਿੱਤਰ ਆਉਂਦੇ ਨੇ, ਪਿੱਤਰ ਦੋਸ਼ ਦੇ ਤਰੀਕੇ ਨਾਲ। ਪੰਜਾਬ 'ਚ ਕਹੀਏ, ਜਿਹੜੇ ਨਹੀਂ ਮੰਨਦੇ ਸਿੱਖ ਧਰਮ ਦੇ, ਵੱਡ ਵਡੇਰੇ ਤੇ ਸ਼ਹੀਦ ਕਹਿੰਦੇ ਨੇ ਉਹਨਾਂ ਨੂੰ। ਉਹਨਾਂ ਦੇ ਸੁਪਨ 'ਚ ਵੀ ਆਉਂਦੇ ਆ, ਉਹਨਾਂ ਨੂੰ ਨਜ਼ਰ ਵੀ ਆਉਂਦੇ ਆ, ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦਾ ਪਹਿਰਾ ਵੀ ਉਹਨਾਂ ਨੂੰ ਮਹਿਸੂਸ ਹੁੰਦਾ ਹੈ। ਉਹਨਾਂ ਦੀ ਜ਼ਿੰਦਗੀ 'ਚ ਰੁਕਾਵਟ ਹੈ, ਬੱਚਿਆਂ ਦੇ ਵਿਆਹ ਨਹੀਂ ਹੁੰਦੇ, ਉਹ ਤੋਂ ਘਰ ਦੇ ਵਿੱਚ ਕਲੇਸ਼ ਰਹਿੰਦਾ, ਇੱਥੋਂ ਪਤਾ ਲੱਗ ਜਾਂਦਾ। ਮੇਰੇ ਕੋਲ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਆਉਂਦੇ ਨੇ, ਬਹੁਤ ਕੇਸ ਆਉਂਦੇ ਆ, ਉਹਨਾਂ ਦਾ ਫਿਰ ਉਪਾਅ ਕੀਤਾ ਜਾਂਦਾ, ਉਹਨਾਂ ਦਾ ਹਵਨ ਕੀਤਾ ਜਾਂਦਾ, ਉਹਨਾਂ ਦੀ ਸ਼ਾਂਤੀ ਕਰਾਈ ਜਾਂਦੀ ਹੈ, ਜੋਤ ਮੇ ਜੋਤ ਸਮਾਈ ਜਾਂਦੀ ਹੈ। ਇਹ ਡਿਪੈਂਡ ਹੈ ਉਹਨਾਂ ਦੇ, ਉਹਨਾਂ ਦੀ ਚਾਹਤ ਕੀ ਹੈ। ਪਿੱਤਰਾਂ ਦੀ ਚਾਹਤ ਵੀ ਦੇਖੀ ਜਾਂਦੀ ਹੈ ਇਹਦੇ ਵਿੱਚ। ਕਈ ਪਿੱਤਰ ਹੈ, ਉਹ ਡਿਮਾਂਡਾਂ ਕਰਦੇ, ਕੋਈ ਕਹਿੰਦੇ ਮੈਨੂੰ ਕੱਪੜੇ ਚਾਹੀਦੇ ਨੇ, ਕੋਈ ਕਹਿੰਦੇ ਮੇਰੇ ਨਾਂ ਦਾ ਲੰਗਰ ਚਲਾਓ, ਕੋਈ ਕਹਿੰਦਾ ਮੇਰਾ ਅਖੰਡ ਪਾਠ ਰਖਾਓ, ਕੋਈ ਕਹਿੰਦਾ ਮੇਰੇ ਨਾਂ ਤੇ ਉੱਥੇ ਕੋਈ ਜਗ੍ਹਾ ਬਣਾ ਦਿਓ। ਉਹਨਾਂ ਦੀ ਕਈ ਵਾਰ ਉਹ ਡਿਮਾਂਡ ਉਹ ਉਹਨਾਂ ਦੇ ਵਿੱਚ ਆ ਕੇ ਵੀ ਬੋਲਦੇ ਆ। ਤੁਸੀਂ ਬਹੁਤ ਸਾਰੀ ਦੇਖ ਥਾਵਾਂ ਤੇ ਦੇਖਿਆ ਹੋਵੇ, ਇਨਸਾਨਾਂ ਦੇ ਵਿੱਚ ਆ ਕੇ ਉਹ ਡਿਮਾਂਡਾਂ ਕਰਦੇ ਨੇ, ਉਹਨਾਂ ਨੂੰ ਤੰਗ ਕਰਦੇ ਨੇ, ਉਹ ਬੋਲਦੇ ਨੇ। ਉਹਨਾਂ ਦੀ ਫਿਰ ਉਹਨਾਂ ਦੀ ਪਛਾਣ ਕਰਕੇ, ਉਹਨਾਂ ਤੋਂ ਸੱਚ ਬੁਲਵਾ ਕੇ ਉਹਨਾਂ ਦੀ ਗਤੀ ਕੀਤੀ ਜਾਂਦੀ, ਉਹਨੂੰ ਰਾਹ ਦੱਸਿਆ ਜਾਂਦਾ। ਨਹੀਂ, ਜ਼ਰੂਰੀ ਨਹੀਂ ਹੈ ਵੀ ਉਹ ਸ਼ਹਿਰ ਵਾਲੇ ਸਮਾਧੀ ਹੀ ਮੰਗਣ। ਕਈ ਕੱਪੜੇ ਮੰਗ ਲੈਂਦੇ ਨੇ, ਕੋਈ ਆਪਣੇ ਲਈ ਕੋਈ ਖਾਣ ਦੀ ਵਸਤੂ ਮੰਗਦਾ ਹੈ, ਕੋਈ ਸ਼ਰਾਬ ਵੀ ਮੰਗ ਲੈਂਦਾ ਹੈ। ਅਲੱਗ-ਅਲੱਗ ਤਰ੍ਹਾਂ ਦੀਆਂ ਡਿਮਾਂਡਾਂ ਕਰਦੇ ਨੇ ਉਹ। ਉਹਨਾਂ ਦੀਆਂ ਫਿਰ ਉਸ ਡਿਮਾਂਡਾਂ ਨੂੰ ਪੂਰਨ ਕਰਕੇ, ਹਵਨ ਕਰਕੇ, ਹਵਨ ਦੇ ਵਿੱਚ ਆਹੂਤੀ ਦਿੱਤੀ ਜਾਂਦੀ ਹੈ ਉਹਨਾਂ ਦੀ। ਹਵਨ ਸਭ ਤੋਂ ਬੈਸਟ ਮਾਧਿਅਮ ਹੈ ਉਹਨਾਂ ਦਾ। ਚ ਹੈ ਜਾਂ ਜਲ ਚ ਹੈ, ਉਹਨਾਂ ਦੀ ਚੀਜ਼ ਦਿੱਤੀ ਜਾਂਦੀ ਹੈ, ਜੰਗਲ 'ਚ ਉਹਨਾਂ ਦੀ ਚੀਜ਼ ਰੱਖੀ ਜਾਂਦੀ ਹੈ। ਚੁਰਾਸੀ ਲੱਖ ਜੂਨਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਜੇ ਆਪਾਂ ਜੋਤਿਸ਼ ਨੂੰ ਲੈ ਲਈਏ, ਪਿੱਤਰ ਦੋਸ਼, ਪਿੱਤਰ ਦੋਸ਼ ਦੀ ਉਮਰ ਬਾਰਾਂ ਸਾਲ ਦੱਸੀ ਗਈ ਹੈ। ਬਾਰਾਂ ਸਾਲ ਤੋਂ ਜਿਹਦੀ ਪਿੱਤਰ ਕੌਣ ਬਣਦੇ ਆ? ਜਿਨ੍ਹਾਂ ਦੀ ਗਤੀ ਨਹੀਂ ਹੋਈ, ਜਿਹੜੇ ਇੱਥੇ ਭਟਕ ਰਹੇ ਨੇ, ਆਤਮਾ ਦੇ ਰੂਪ ਦੇ ਵਿੱਚ ਉਰੇ ਭਟਕ ਰਹੇ ਆ, ਗਤੀ ਹੋਈ ਨਹੀਂ, ਅਗਲਾ ਜਨਮ ਮਿਲਿਆ ਨਹੀਂ ਉਹਨਾਂ ਨੂੰ, ਤਾਂ ਉਹਨਾਂ ਉਹ ਇੱਕ ਯੋਨੀ ਉਹਨਾਂ ਦੀ ਪਿੱਤਰ ਦੀ ਵੀ ਹੈ। ਪਿੱਤਰ ਬਾਰਾਂ ਸਾਲ ਦੀ ਯੋਨੀ ਭੋਗਣ ਤੋਂ ਬਾਅਦ ਪ੍ਰੇਤ ਬਣ ਜਾਂਦਾ ਹੈ, ਯੋਨੀ ਕਨਵਰਟ ਹੋ ਜਾਂਦੀ ਹੈ ਪਿੱਤਰਾਂ ਤੋਂ ਬਾਰਾਂ ਸਾਲ ਬਾਅਦ। ਜੇ ਬਾਰਾਂ ਸਾਲ ਤੱਕ ਗਤੀ ਨਾ ਹੋਈ ਉਹਨਾਂ ਦੀ, ਉਹਨਾਂ ਦਾ ਛੁਟਕਾਰਾ ਨਹੀਂ ਮਿਲਿਆ, ਤਾਂ ਉਹ ਆਟੋਮੈਟਿਕ ਪ੍ਰੇਤ ਯੋਨੀ 'ਚ ਚਲੇ ਜਾਂਦੇ ਆ। ਫਿਰ ਪ੍ਰੇਤ ਯੋਨੀ ਕਈ ਸਾਲਾਂ ਦੀ ਹੁੰਦੀ ਹੈ। ਜੇ ਪ੍ਰੇਤ ਯੋਨੀ ਦਾ ਵੀ ਛੁਟਕਾਰਾ ਨਾ ਮਿਲਿਆ ਤਾਂ ਪ੍ਰੇਤ ਯੋਨੀ 'ਚ ਬਹੁਤ ਸਾਲ ਭਟਕਦੇ ਰਹਿੰਦੇ ਆ। ਇਸੇ ਤਰ੍ਹਾਂ ਅਲੱਗ-ਅਲੱਗ ਯੋਨੀਆਂ 'ਚ ਜਾਣਾ ਪੈਂਦਾ। ਬਿਲਕੁਲ, ਜਿੰਨ ਵੀ ਹੈਗੇ ਆ, ਜਿੰਨ ਵੀ ਬਹੁਤ ਤਰ੍ਹਾਂ ਦੇ ਹੁੰਦੇ ਆ, ਬਵੰਜਾ ਤਰ੍ਹਾਂ ਦੇ ਜਿੰਨ ਹੁੰਦੇ ਆ, ਉਹਨਾਂ ਦੇ ਅਲੱਗ-ਅਲੱਗ ਨਾਂ ਦਾ, ਕੋਈ ਕਾਇਨਾਤੀ ਜਿੰਨ ਹੈ, ਕੋਈ ਕਿਸੇ ਟਾਈਪ ਦਾ ਜਿੰਨ ਹੈ। ਜਿੰਨਾਂ ਦੀ ਅਲੱਗ ਦੁਨੀਆ ਹੈ ਇੱਕ, ਪ੍ਰੇਤਾਂ ਦੀ ਅਲੱਗ ਦੁਨੀਆ ਹੈ। ਕਈ ਥਾਵਾਂ ਤੇ, ਕਈ ਧਰਮ ਸਥਾਨਾਂ 'ਚ, ਕਈ ਧਰਮ ਗ੍ਰੰਥਾਂ 'ਚ ਇਹ ਚੀਜ਼ ਆਉਂਦੀ ਹੈ ਵੀ ਜਿਸ ਚੀਜ਼ ਦਾ ਨਾਮ ਹੈਗਾ ਉਹ ਚੀਜ਼ ਵੀ ਹੈਗੀ ਹੈ। ਬਿਲਕੁਲ, ਕਈ ਥਾਵਾਂ ਤੇ ਇਹ ਚੀਜ਼ ਕਲੀਅਰ ਹੈ ਵੀ ਜਿਨ੍ਹਾਂ ਚੀਜ਼ਾਂ ਦਾ ਨਾਮ ਹੈ ਉਹ ਚੀਜ਼ਾਂ ਵੀ ਐਕਸਿਸਟ ਕਰਦੀਆਂ ਨੇ, ਉਹ ਚੀਜ਼ਾਂ ਵੀ ਹੈਗੀਆਂ ਨੇ। ਤਾਂ ਜਿੰਨ ਵੀ ਹੈਗੇ ਨੇ, ਪ੍ਰੇਤ ਵੀ ਹੈਗੇ ਆ, ਭੂਤ ਵੀ ਹੈਗੇ ਨੇ। ਮੈਂ ਪਿੱਛੇ ਸਟੱਡੀ ਕੀਤੀ ਸੀ, ਮੈਂ ਦੇਖਿਆ ਜਿੰਨੇ ਜਿੰਨ ਔਰ ਪ੍ਰੇਤ ਭੂਤ ਇੰਗਲੈਂਡ 'ਚ ਓਨੇ ਕਿਤੇ ਨਹੀਂ ਹੈ।
ਉੱਥੇ ਦੀਆਂ ਬਹੁਤ ਸਾਰੀਆਂ ਬਿਲਡਿੰਗਾਂ ਐਸੀਆਂ ਪਈਆਂ ਨੇ ਜਿਨ੍ਹਾਂ 'ਚ ਜਿੰਨ ਔਰ ਪ੍ਰੇਤ ਬੈਠੇ ਨੇ। ਬਹੁਤ ਸਾਰੇ ਤੁਸੀਂ ਦੇਸ਼ਾਂ 'ਚ ਦੇਖੋਗੇ, ਸੁਣਨ 'ਚ ਵੀ ਆਓਗੇ, ਕਈ ਬਿਲਡਿੰਗਾਂ ਬੈਨ ਨੇ, ਉੱਥੇ ਜਾਣਾ ਬੈਨ ਹੈ ਰਾਤ ਦੇ ਟਾਈਮ ਦੇ ਵਿੱਚ, ਕਿਉਂਕਿ ਉਹਨਾਂ 'ਚ ਪ੍ਰੇਤ ਔਰ ਭੂਤਾਂ ਦਾ ਵਾਸ ਹੈ। ਬਿਲਕੁਲ ਹ- ਮੈਂ ਗੱਲ ਕਰ ਰਿਹਾ, ਹਰੇਕ ਕੰਟਰੀ ਦੇ ਵਿੱਚ ਕਈ ਐਸੀਆਂ ਬਿਲਡਿੰਗਾਂ ਬੇਆਬਾਦ ਪਈਆਂ ਨੇ, ਖੰਡਰ ਬਣ ਚੁੱਕੀਆਂ ਨੇ, ਜਿਨ੍ਹਾਂ 'ਚ ਰਾਤ ਦੇ ਟਾਈਮ ਲੋਕਾਂ ਨੂੰ ਜਾਣ 'ਚ ਵੀ ਦਹਿਸ਼ਤ ਹੁੰਦੀ ਹੈ, ਕਿਉਂਕਿ ਉੱਥੇ ਪ੍ਰੇਤਾਂ ਦਾ, ਭੂਤਾਂ ਦਾ, ਚੁੜੇਲਾਂ ਦਾ ਵਾਸ ਹੋਇਆ ਪਿਆ, ਜਿਨ੍ਹਾਂ ਦੀ ਗਤੀ ਨਹੀਂ ਹੋ ਪਾ ਰਹੀ। ਉਹ ਪ੍ਰੇਤ ਯੋਨੀ 'ਚ ਪਹੁੰਚ ਗਏ। ਪ੍ਰੇਤ ਯੋਨੀ ਬਹੁਤ ਲੰਬੀ ਹੈ, ਜਿੱਦਾਂ ਮੈਂ ਦੱਸ ਰਿਹਾ ਪਹਿਲੇ, ਪਿੱਤਰ ਦੀ ਤਾਂ ਬਾਰਾਂ ਸਾਲ ਹੈ। ਦੇਖੋ, ਮੇਰਾ ਮੇਨ ਸਬਜੈਕਟ ਹੈ ਜੋਤਿਸ਼। ਜੋਤਿਸ਼ ਜਿਹੜਾ ਹੈ ਉਹ ਪਿਓਰ ਸਾਇੰਸ ਹੈ, ਮੈਥ ਹੈ, ਕੈਲਕੂਲੇਸ਼ਨਸ ਹੈ, ਇੱਕ ਗ੍ਰਹਿਾਂ ਦਾ ਕੋਸਮਿਕ ਕੈਲਕੂਲੇਸ਼ਨ ਹੈ, ਕੋਸਮਿਕ ਐਨਰਜੀ ਨੂੰ ਪੜ੍ਹਨਾ ਹੈ। ਧਰਮ ਜਿਹੜਾ ਹੈ, ਧਰਮ ਇੱਕ ਸਮਾਜਿਕ ਇਕਾਈ ਹੈ। ਧਰਮ ਬਣਾਇਆ ਗਿਆ ਹੈ ਇੱਕ ਇਕਾਈ ਨੂੰ ਅਹ, ਨਿਯਮਾਂ ਦੇ ਵਿੱਚ ਬੰਨ੍ਹਣਾ। ਤਕਰੀਬਨ ਸਾਰੇ ਧਰਮਾਂ 'ਚ ਚਾਰ ਪੰਜ ਗੱਲਾਂ ਬਿਲਕੁਲ ਸਪਸ਼ਟ ਨੇ। ਸਾਰੇ ਧਰਮ ਜਿਹੜੇ ਆ ਸ- ਸੱਭਿਆ ਸਮਾਜ ਦੀ ਸਿਰਜਣਾ ਕਰਦੇ ਆ। ਸਾਰੇ ਧਰਮ ਕਹਿੰਦੇ ਆ ਪਰਾਈ ਇਸਤਰੀ ਨੂੰ ਨਾ ਦੇਖੋ, ਸਾਰੇ ਧਰਮ ਕਹਿੰਦੇ ਆ ਸ਼ਰਾਬ ਨਾ ਪੀਓ, ਸਾਰੇ ਧਰਮ ਕਹਿੰਦੇ ਆ ਚੋਰੀ ਨਾ ਕਰੋ, ਸਾਰੇ ਧਰਮ ਕਹਿੰਦੇ ਆ ਝੂਠ ਨਾ ਬੋਲੋ। ਇਹ ਧਰਮਾਂ ਦੇ ਮੂਲ ਸਿਧਾਂਤ ਨੇ, ਇਹ ਸਾਰੇ ਧਰਮਾਂ 'ਚ ਹੈ। ਤਾਂ ਇੱਥੋਂ ਕਲੀਅਰ ਹੈ ਵੀ ਜਿਹੜਾ ਧਰਮ ਹੈ ਉਹ ਸਮਾਜ ਦੀ ਚੰਗੀ ਸਿਰਜਣਾ ਵਾਸਤੇ ਸਹਾਇਕ ਨੇ। ਲੇਕਿਨ ਜਿੱਥੇ ਜੋਤਿਸ਼ ਦੀ ਗੱਲ ਆਉਂਦੀ ਹੈ, ਵਾਸਤੂ ਦੀ ਗੱਲ ਆਉਂਦੀ ਹੈ, ਇਹ ਇੱਕ ਤਰ੍ਹਾਂ ਦਾ ਵਿਗਿਆਨ ਹੈ। ਇਹ ਤੁਹਾਡੀ ਲਾਈਫ ਨੂੰ ਬੈਟਰ ਬਣਾਉਣ ਵਾਸਤੇ, ਸਮਾਜ ਨੂੰ ਔਰ ਲਾਈਫ ਨੂੰ ਬੈਟਰ ਬਣਾਉਣ ਵਾਸਤੇ ਇਹਦਾ ਯੂਜ਼ ਕੀਤਾ ਜਾਂਦਾ ਹੈ। ਦੇਖੋ, ਸ੍ਰਿਸ਼ਟੀ ਨੂੰ ਚਲਾਉਣ ਵਾਲਾ ਤਾਂ ਵਿਗਿਆਨ ਹੈ, ਕੋਸਮਿਕ ਐਨਰਜੀ ਹੈ। ਕਿਤੇ ਨਾ ਕਿਤੇ ਧਰਮ ਤਾਂ ਬਾਅਦ ਚ ਆਇਆ, ਸਭ ਤੋਂ ਪਹਿਲੇ ਉਸ ਪਰਮਾਤਮਾ ਦੀ ਹੋਂਦ ਆਈ ਹੈ। ਇੱਕ ਜੋ ਕੋਸਮਿਕ ਐਨਰਜੀ ਹੈ, ਸਭ ਤੋਂ ਸੁਪਰ ਪਾਵਰ ਹੈ, ਇੱਕ ਤਰ੍ਹਾਂ ਦੀ ਐਨਰਜੀ ਹੈ ਉਹ, ਜਿਹਨੂੰ ਤੁਹਾਨੂੰ ਅਲੱਗ ਅਲੱਗ ਧਰਮ ਦੇ ਵਿੱਚ ਅਲੱਗ-ਅਲੱਗ ਨਾਮ ਦਿੱਤਾ ਗਿਆ। ਉਹ ਐਨਰਜੀ ਹੀ ਇਸ ਸਾਰੇ ਸੰਸਾਰ ਨੂੰ ਚਲਾ ਰਹੀ ਹੈ। ਜੋਤਿਸ਼ ਵੀ ਇਸ ਚੀਜ਼ ਨੂੰ ਕਲੀਅਰ ਕਰਦਾ ਹੈ। ਸਭ ਤੋਂ ਪਹਿਲੇ ਉਸ ਪਰਮਾਤਮਾ ਜਾਂ ਕੋਸਮਿਕ ਐਨਰਜੀ ਨੂੰ ਧਿਆਨ ਕਰਨਾ ਚਾਹੀਦਾ ਹੈ ਜੋ ਤੁਹਾਡੇ ਅੰਦਰ ਹੈ। ਗੁਰਬਾਣੀ ਕਹਿੰਦੀ ਹੈ, ਜੋ ਬ੍ਰਹਮੰਡੇ ਸੋ ਪਿੰਡੇ। ਜੋ ਪੂਰੇ ਬ੍ਰਹਮੰਡ 'ਚ ਹੈ, ਕੋਸਮਿਕ 'ਚ ਹੈ, ਉਹੀ ਤੁਹਾਡੇ ਅੰਦਰ ਹੈ। ਚੁਰਾਸੀ ਲੱਖ ਜੂਨੀਆਂ ਸਾਰੀਆਂ ਤੁਹਾਡੇ ਅੰਦਰ ਹੈ। ਤੁਹਾਡੇ ਸਰੀਰ 'ਚ ਸੂਖਸ਼ਮ ਕੀਟਾਣੂ ਬਹੁਤ ਕੁਝ ਤੁਹਾਡੇ ਸਰੀਰ ਦੇ ਨਾਲ ਹੀ ਚੱਲ ਰਹੇ ਨੇ, ਉਹ ਯੋਨੀਆਂ ਨੇ। ਤੁਹਾਡੇ ਸਰੀਰ ਦੇ ਅੰਦਰ ਕਈ ਤਰ੍ਹਾਂ ਦੇ ਕੀ- ਕੀੜੇ ਕੀਟਾਣੂ ਪਲਦੇ ਨੇ, ਉਹ ਵੀ ਯੋਨੀਆਂ ਨੇ। ਜੋ ਬ੍ਰਹਮੰਡ 'ਚ ਮਿਲੇਗਾ ਉਹੀ ਤੁਹਾਡੇ ਸਰੀਰ 'ਚ ਮਿਲੇਗਾ। ਉਹੀ ਗ੍ਰਹਿ, ਤਾਰੇ, ਨੈਣ, ਨਕਸ਼, ਸਵਾਸ ਨਾਲੀ, ਪ੍ਰਾਣ, ਸਾਰਾ ਕੁਝ ਤੁਹਾਡੇ ਅੰਦਰ ਹੈ ਜੋ ਬ੍ਰਹਮੰਡ 'ਚ ਹੈ। ਉਸ ਪਰਮਾਤਮਾ ਦਾ ਸੂਖਸ਼ਮ ਰੂਪ, ਜਦ ਤੋਂ ਤੁਹਾਡੇ ਸਾਹ ਚੱਲ ਰਿਹਾ, ਪ੍ਰਾਣ ਹੈਗਾ, ਉਹ ਸੂਖਸ਼ਮ ਰੂਪ ਪਰਮਾਤਮਾ ਦਾ ਤੁਹਾਡੇ ਅੰਦਰ ਹੈ ਔਰ ਉਹ ਬਹੁਤ ਵਿਸ਼ਾਲ ਹੈ।
ਇੰਨਾ ਕੁ ਦਇਆਵਾਨ, ਇੰਨਾ ਕੁ ਵਿਸ਼ਾਲ ਹੈ ਵੀ ਉਸਨੇ ਤੁਹਾਡੇ ਵਾਸਤੇ ਹਰ ਇੱਕ ਚੀਜ਼ ਸਹੂਲਤ ਬਣਾਈ ਹੈ, ਤੁਹਾਡੀ ਹਰ ਸਹੂਲਤ ਦਾ ਖਿਆਲ ਰੱਖਿਆ ਹੈ। ਮੱਥੇ ਤੋਂ ਪਸੀਨਾ ਤੁਹਾਡੀ ਅੱਖਾਂ ਨੂੰ ਆ ਕੇ ਪਰੇਸ਼ਾਨ ਨਾ ਕਰੇ, ਉਹਦੇ ਵਾਸਤੇ ਆਈਬ੍ਰੋ ਬਣਾਏ ਹੈ। ਉਹਨੇ ਹਰ ਚੀਜ਼ ਦਾ ਧਿਆਨ ਰੱਖਿਆ ਹੈ ਪਰਮਾਤਮਾ, ਜੋ ਕੋਸਮਿਕ ਐਨਰਜੀ ਹੈ ਜਿਸਨੇ ਇਸ ਸਾਰੇ ਸੰਸਾਰ ਨੂੰ ਬਣਾਇਆ ਔਰ ਚਲਾ ਰਿਹਾ। ਸਾਇੰਸ ਦਾ ਪਹਿਲਾ ਨਿਯਮ ਹੈ, ਜੋ ਤੁਸੀਂ ਦੋਗੇ ਜਾਂ ਜੋ ਬੀਜੋਗੇ ਉਹੀ ਵੱਢੋਗੇ। ਤਾਂ ਸਭ ਤੋਂ ਵੱਡੀ ਚੀਜ਼ ਹੈ ਵੀ ਸੋਚ ਇਨਸਾਨ ਦੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਦੀ ਹੈ ਉਹਦੀ ਲਾਈਫ ਨੂੰ। ਦੂਸਰਾ ਉਹਦਾ ਕਰਮ, ਉਹ ਕਿਸ ਤਰ੍ਹਾਂ ਦੇ ਕਰਮ ਕਰ ਰਿਹਾ ਹੈ, ਉਹ ਉਸਦੀ ਲਾਈਫ ਨੂੰ ਪ੍ਰਭਾਵਿਤ ਕਰਦਾ ਹੈ। ਪੀਜ਼ਾ ਬਰਗਰ ਖਾਓਗੇ ਤਾਂ ਬਿਮਾਰ ਹੀ ਹੋਵੋਗੇ। ਉਹ ਧਰਮ ਨਹੀਂ ਕਹਿੰਦਾ ਵੀ ਪੀਜ਼ਾ ਖਾਓ ਜਾਂ ਬਰਗਰ ਖਾਓ, ਜਾਂ ਜੋਤਿਸ਼ ਨਹੀਂ ਕਹਿੰਦੀ ਇਹ ਚੀਜ਼। ਉਹ ਤੁਹਾਡੀ ਆਪਣੀ ਸੋਚ ਹੈ, ਆਪਣਾ ਸਵਾਦ ਹੈ, ਤੁਸੀਂ ਆਪਣੇ ਲਈ ਖਾ ਰਹੇ ਹੋ। ਫਿਰ ਜਿਹੋ ਜਿਹਾ ਤੁਸੀਂ ਖਾਓਗੇ, ਜਿਹੋ ਜਿਹਾ ਪੀਓਗੇ, ਉਹੋ ਜਿਹਾ ਪ੍ਰਭਾਵ ਉਹਦਾ ਪਏਗਾ। ਮੈਂ ਪਹਿਲੇ ਹੀ ਗੱਲ ਕੀਤੀ ਹੈ, ਜਿੱਦਾਂ ਜਿਹੜਾ ਜੋਤਿਸ਼ ਹੈ ਅਲੱਗ ਚੀਜ਼ ਹੈ, ਧਰਮ ਹੈ ਅਲੱਗ ਚੀਜ਼ ਹੈ। ਜਿੰਨੇ ਵੀ ਗ੍ਰਹਿ ਹੈ, ਉਹ ਜੋਤਿਸ਼ ਦਾ ਸਬਜੈਕਟ ਹੈ, ਧਰਮ ਦਾ ਸਬਜੈਕਟ ਨਹੀਂ ਹੈ। ਧਰਮ ਮੈਂ ਕਲੀਅਰ ਕਰਤਾ ਵੀ ਇੱਕ ਸਮਾਜ ਨੂੰ ਚੰਗੀ ਸਰਜਣਾ ਦੇਣ ਲਈ ਧਰਮ ਹੈ, ਲੇਕਿਨ ਗ੍ਰਹਿਾਂ ਦੀ ਜਿਹੜੀ ਵਿੱਦਿਆ ਹੈ ਉਹ ਜਿਹੜੀ ਹੈ ਉਹ ਅਲੱਗ ਹੈ ਟੋਟਲੀ। ਕੋਸਮਿਕ ਐਨਰਜੀ ਨੂੰ ਪੜ੍ਹਨਾ, ਉਹਦੇ ਅਕੋਰਡਿੰਗ ਚੱਲਣਾ ਇੱਕ ਅਲੱਗ ਸਾਇੰਸ ਹੈ, ਵਿਗਿਆਨ ਹੈ ਉਹ। ਤਾਂ ਕੋਈ ਧਾਰਮਿਕ ਵਿਅਕਤੀ ਇਹ ਕਹੇ ਵੀ ਤੁਸੀਂ ਇਹ ਦਾਨ ਕਰ ਦਿਓ ਜਾਂ ਇਹ ਗ੍ਰਹਿ ਸ਼ਾਂਤ ਹੋ ਜਾਏਗਾ, ਉਹ ਉਹਦੇ ਸਬਜੈਕਟ ਹੀ ਨਹੀਂ ਹੈ। ਉਹ ਇਹ ਕਹਿ ਸਕਦਾ ਹੈ ਵੀ ਤੁਸੀਂ ਪਰਮਾਤਮਾ ਦਾ ਨਾਮ ਲਵੋ, ਜਪੋ, ਤੁਹਾਡਾ ਕਸ਼ਟ ਦੂਰ ਹੋ ਜਾਊਗਾ। ਉੱਥੇ ਉਹਦਾ ਸਬਜੈਕਟ ਹੈਗਾ। ਨਾਗਾਂ ਦੀ ਥਿਊਰੀ ਜਿਹੜੀ ਹੈ ਉਹ ਅੱਜ ਤੋਂ ਨਹੀਂ ਹੈ, ਉਹ ਇੱਕ ਧਰਮ ਨਾਲ ਵੀ ਨਹੀਂ ਜੁੜੀ ਹੋਈ ਕਹਿ ਸਕਦੇ। ਤੁਸੀਂ ਇਸ ਨੂੰ ਪੁਰਾਣੇ ਪੁਰਾਤਨ 'ਚ ਜਾਓ ਤਾਂ ਪੁਰਾਣੇ ਜਿਹੜੇ ਵੈਦ ਸੀ ਜਾਂ ਪੁਰਾਣੇ ਰਾਜੇ ਮਹਾਰਾਜੇ ਸੀ, ਉਹ ਸਟੋਨਸ ਦਾ ਪ੍ਰਯੋਗ ਕਰਕੇ, ਨਗਾਂ ਦਾ ਪ੍ਰਯੋਗ ਕਰਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਠੀਕ ਕਰਦੇ ਸੀ, ਕਿਉਂਕਿ ਹਰੇਕ ਨਗ ਇੱਕ ਕੈਮੀਕਲ ਲੋਚੇ ਦੇ ਨਾਲ ਬਣਿਆ ਹੋਇਆ ਹੈ, ਕੈਮੀਕਲ ਰਿਐਕਸ਼ਨ ਦੇ ਨਾਲ ਬਣਿਆ ਹੋਇਆ ਹੈ। ਉਹ ਕੈਮੀਕਲ ਦਾ ਇੱਕ ਪੁੰਜ ਹੈ, ਤਾਂ ਉਸ ਕੈਮੀਕਲ ਦੀ ਐਨਰਜੀ ਹੀ ਤੁਹਾਡੇ ਜਦੋਂ ਸਰੀਰ ਤੇ ਪੈਂਦੀ ਹੈ ਤਾਂ ਉਹਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ। ਕਈ ਤਾਂ ਸਟੋਨ ਹੀ ਬਿਮਾਰੀ ਦੇ ਨਾਲ ਰਿਲੇਟ ਕਰਦੇ ਆ ਨਾਮ ਉਹਨਾਂ ਦੇ, ਜਾਂ ਕਿ ਕਿਡਨੀ ਸਟੋਨ ਹੈ, ਉਹ ਕਿਡਨੀ ਦੀ ਪ੍ਰੋਬਲਮ ਠੀਕ ਕਰਨ ਲਈ ਹੈ। ਵਾਈਟ ਮੁੰਗਾ ਹੈ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੋਵੇ ਉਹਦੇ ਵਾਸਤੇ ਪਾਇਆ ਜਾਂਦਾ ਔਰ ਫਰਕ ਵੀ ਪੈਂਦਾ ਇਸ ਚੀਜ਼ ਨਾਲ। ਪਾਇਲ ਸਟੋਨ ਹੈ, ਪਾਇਲ ਦੀ ਪ੍ਰੋਬਲਮ ਵਾਸਤੇ ਪਾਇਲ ਸਟੋਨ ਪਾਇਆ ਜਾਂਦਾ, ਪੇਟ ਦੀ ਪ੍ਰੋਬਲਮ ਵਾਸਤੇ ਪੁਖਰਾਜ ਪਾਇਆ ਜਾਂਦਾ। ਦੇਖੋ, ਚਾਈਨਾ ਦੀ ਇੱਕ ਆਰਟ ਹੈ ਜਿਹਨੂੰ ਫੈਂਗ ਸ਼ੂਈ ਕਹਿੰਦੇ ਆ। ਫੈਂਗ ਸ਼ੂਈ ਦਾ ਮੇਨ ਸਿੰਬਲ ਹੈ, ਤੁਸੀਂ ਮੇਰੇ ਹੱਥ 'ਚ ਦੇਖ ਰਹੇ ਹੋਵੋਗੇ।
ਯਿੰਗ ਯੋਂਗ। ਇਸ 'ਚ ਦੋ ਚੀਜ਼ਾਂ ਹੁੰਦੀਆਂ ਨੇ, ਦੋ ਨਿਸ਼ਾਨ ਹੁੰਦੇ ਨੇ, ਇੱਕ ਕਾਲੇ ਰੰਗ ਦਾ, ਇੱਕ ਚਿੱਟੇ ਰੰਗ ਦਾ। ਚਿੱਟੇ ਰੰਗ ਦੇ ਨਿਸ਼ਾਨ 'ਚ ਇੱਕ ਬਿੰਦੂ ਬਣਿਆ ਹੁੰਦਾ ਕਾਲੇ ਰੰਗ ਦਾ, ਤੇ ਕਾਲੇ ਰੰਗ ਦੇ ਬਿੰ- ਨਿਸ਼ਾਨ ਦੇ ਵਿੱਚ ਇੱਕ ਚਿੱਟੇ ਰੰਗ ਦਾ ਬਿੰਦੂ ਬਣਿਆ ਹੁੰਦਾ ਹੈ। ਦਾ ਇਹ ਸਿੰਬਲ ਹੈ ਦੋ ਪਾਵਰਸ ਦਾ, the balance of two powers। ਇਸੇ ਤਰ੍ਹਾਂ ਦੁਨੀਆ ਦੇ ਵਿੱਚ ਦੋ ਚੀਜ਼ਾਂ ਨੇ, ਅੰਕ ਗਣਿਤ ਲੈ ਲਓ, ਚਾਹੇ ਕੋਈ ਵੀ ਚੀਜ਼ ਲੈ ਲਓ, ਚਾਹੇ ਤੁਸੀਂ ਮੈਡੀਕਲ ਸਾਇੰਸ ਲੈ ਲਓ, ਚਾਹੇ ਅਧਿਆਤਮਿਕ ਲੈ ਲਓ, ਹਰ ਚੀਜ਼ ਦੇ ਵਿੱਚ ਦੋ ਸ਼ਕਤੀਆਂ ਕੰਮ ਕਰਦੀਆਂ ਨੇ, ਇੱਕ ਪਰਮਾਤਮਾ ਦੀ, ਇੱਕ ਸ਼ੈਤਾਨ ਦੀ, ਇੱਕ ਨੈਗੇਟਿਵ, ਇੱਕ ਪੋਜ਼ਿਟਿਵ, ਇੱਕ ਯਿੰਗ, ਇੱਕ ਯੰਗ, ਇੱਕ ਦਿਨ ਹੈ, ਇੱਕ ਰਾਤ ਹੈ। ਇਹ ਪਰਮਾਤਮਾ ਨੇ ਹੀ ਬਣਾਇਆ ਹੋਇਆ ਹੈ। ਤਾਂ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ। ਜੇ ਨੰਬਰਾਲੋਜੀ ਦੇ ਵਿੱਚ ਕੁਝ ਨੰਬਰ ਚੰਗੇ ਨੇ, ਬਹੁਤ ਬੂਸਟ ਅਪ ਕਰਨ ਵਾਲੇ ਨੇ, ਤਾਂ ਉੱਥੇ ਕੁਝ ਨੰਬਰ ਨੈਗੇਟਿਵ ਵੀ ਨੇ। ਜਿੱਦਾਂ ਅੱਠ ਨੰਬਰ ਹੈ, ਚਾਰ ਨੰਬਰ ਹੈ, ਇਹ ਨੈਗੇਟਿਵ ਵੇਵਸ ਵਾਲੇ ਨੰਬਰ ਨੇ, ਤਾਂ ਉਹ ਨੈਗੇਟਿਵ ਪ੍ਰਭਾਵ ਦਿੰਦੇ ਨੇ। ਉਹਨਾਂ ਨੰਬਰਾਂ ਤੋਂ ਬਚਣਾ ਚਾਹੀਦਾ। ਬਹੁਤ ਸੂਖਸ਼ਮ ਅਹ, ਇੱਕ ਪੁਆਇੰਟ ਹੈ, ਇਹ ਇੰਨਾ ਜ਼ਿਆਦਾ ਪ੍ਰਭਾਵ ਨਹੀਂ ਕਰਦਾ, ਇੱਕ ਤੁਹਾਡੇ ਕਰਮਾਂ 'ਚ ਨਹੀਂ ਹੈ, ਕਿਉਂਕਿ ਕਰਮਾ ਥਿਊਰੀ ਨਾਲ ਅਪਲਾਈ ਹੋਣੀ ਜ਼ਰੂਰੀ ਹੈ। ਤੁਸੀਂ ਕੀ ਕਰਮ ਕਰ ਰਹੇ ਹੋ, ਕਿਸੇ ਦੀ ਸੇਵਾ ਕਰ ਰਹੇ ਹੋ, ਕਿਸੇ ਜੀਵ ਨੂੰ ਪਾਲਣ ਪੋਸ਼ਣ ਕਰ ਰਹੇ ਹੋ। ਤੁਸੀਂ ਪੰਛੀ, ਹੁਣ ਜੋਤਿਸ਼ ਹੈ, ਪੰਛੀਆਂ ਨੂੰ ਚਾਰਾ ਪਵਾਇਆ ਜਾਂਦਾ ਹੈ, ਗਾਂ ਨੂੰ ਚਾਰਾ ਪਵਾਇਆ ਜਾਂਦਾ ਹੈ, ਜਾਂ ਕਿਸੇ ਗਰੀਬ ਦੀ ਸੇਵਾ ਕਰਾਈ ਜਾਂਦੀ ਹੈ, ਕਿਸੇ ਧਾਰਮਿਕ ਸਥਾਨ ਦੀ ਸਫਾਈ ਕਰਾਈ ਜਾਂਦੀ ਹੈ, ਉਹ ਕਰਮਾਂ ਚ ਆਉਂਦਾ ਹੈ। ਤੁਸੀਂ ਆਪਣੀ ਸ਼ਨੀ ਦੇ ਉਪਾਅ ਦੇ ਤੌਰ ਤੇ ਆਪਾਂ ਕਹਿੰਦੇ ਆ ਵੀ ਤੁਸੀਂ ਆਪਣਾ ਵਾਹੀਕਲ ਆਪ ਧੋਵੋ, ਉਹ ਤੁਹਾਡੇ ਕਰਮਾਂ ਚ ਆ ਗਿਆ। ਕਿਸੇ ਗਰੀਬ ਨੂੰ ਚਾਹ ਪਿਲਾ ਦਿਓ, ਉਹ ਤੁਹਾਡੇ ਕਰਮਾਂ ਚ ਆ ਗਿਆ। ਤੁਹਾਡੀ ਸੋਚ ਹੋਈ, ਤੁਸੀਂ ਉਹਨੂੰ ਪ੍ਰਪੇਅਰ ਕੀਤਾ, ਚਾਹ ਬਣਾਈ ਆ, ਉਸ ਨੂੰ ਪਿਲਾਈ ਆ ਆਪਣੀ ਸ਼ਰਧਾ ਭਾਵਨਾ ਨਾਲ ਆਪਣੇ ਕਰਮਾਂ ਦੁਆਰਾ, ਉਹ ਕਿਤੇ ਨਾ ਕਿਤੇ ਤੁਹਾਡਾ ਫਿਰ ਪੋਜ਼ਿਟਿਵ ਕਰ ਸਕਦੇ ਹੋ। ਇਹ ਹਰੇ ਪੈਨ ਨਾਲ ਲਿਖਣ ਨਾਲ ਇੰਨਾ ਜ਼ਿਆਦਾ ਕੋਈ ਚੇਂਜ ਨਹੀਂ ਆਣਾ। ਇੱਥੇ ਆ ਗਿਆ ਜੋਤਿਸ਼ ਦਾ ਮਹੱਤਵ। ਹੁਣ ਜੋਤਿਸ਼ ਕੀ ਹੈ? ਹੁਣ ਜਨਮ ਕੁੰਡਲੀ ਤੁਹਾਡੀ ਤੁਹਾਨੂੰ ਦੱਸ ਸਕਦੀ ਹੈ ਵੀ ਇਹ ਚੀਜ਼ਾਂ ਫਲਿਤ ਹੁੰਦੀਆਂ ਨੇ। ਹੁਣ ਜਿਹਦਾ ਮੈਂ ਇੱਕ ਛੋਟੇ ਜਿਹੀ ਉਦਾਹਰਨ ਦਿੰਦਾ, ਜਿਹਦਾ ਗੁਰੂ, ਸਾਡੇ ਕੋਲ ਬਹੁਤ ਕੁੰਡਲੀ ਆਉਂਦੀ ਹੈ, ਸਾਡਾ ਕੰਮ ਨਹੀਂ ਚੱਲ ਰਿਹਾ, ਸਾਡੇ ਫਲਾਣੇ ਦਾ ਕੰਮ ਚੱਲ ਰਿਹਾ, ਉਹ ਦਾਰੂ, ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਉਹ ਦਾਰੂ ਵੀ ਪੀਂਦਾ ਹੈ, ਫਿਰ ਵੀ ਉਹਦਾ ਕੋਈ ਤਰੱਕੀ ਹੈ। ਜਿਹਦਾ ਗੁਰੂ ਚੌਥੇ, ਸੱਤਵੇਂ, ਦਸਵੇਂ ਬੈਠਾ ਹੋਵੇ, ਉਹ ਵਿਅਕਤੀ ਜੇ ਦਾਰੂ ਪੀਣੀ ਸ਼ੁਰੂ ਕਰ ਦੇਵੇ, ਜੋਤਿਸ਼ ਕਲੀਅਰ ਹੈ ਵੀ ਉਹਦਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋਣੀ ਸ਼ੁਰੂ ਹੋ ਜੂਗੀ। ਮੈਂ ਦਾਰੂ ਨੂੰ ਪ੍ਰਮੋਟ ਨਹੀਂ ਕਰ ਰਿਹਾ, ਪਰ ਇਹ ਚੀਜ਼ ਹੈ, ਐਜ਼ ਅ ਮੈਡੀਸਨ ਤੁਸੀਂ ਥੋੜ੍ਹੀ ਥੋੜ੍ਹੀ ਲੈ ਸਕਦੇ ਹੋ, ਤੁਸੀਂ ਦੇਖੋਗੇ ਤੁਹਾਡੇ ਕੰਮ 'ਚ ਫਰਕ ਪੈਣਾ ਸ਼ੁਰੂ ਹੋ ਜਾਏਗਾ। ਉਹ ਕਈ ਵਾਰ ਉਹ ਕਰਮ ਥਿਊਰੀ ਕੀ ਹੈ, ਉਹ ਤੁਹਾਡੀ ਕੁੰਡਲੀ ਦੱਸੇਗੀ ਤੁਹਾਨੂੰ ਕਲੀਅਰ। ਕਈ ਵਾਰ ਕੋਈ ਦਾਨ ਕੀਤਾ ਵੀ ਤੁਹਾਡੇ ਲਈ ਮਾੜਾ ਹੋ ਸਕਦਾ ਹੈ, ਉਹ ਤੁਹਾਨੂੰ ਕੁੰਡਲੀ 'ਚ ਦੇਖਣਾ ਚਾਹੀਦਾ ਕਿਹੜਾ ਦਾਨ ਚੰਗਾ ਹੈ, ਕਿਹੜਾ ਮਾੜਾ ਹੈ। ਹੁਣ ਕਿਸੇ ਵਿਅਕਤੀ ਦੇ ਦੂਸਰੇ ਘਰ 'ਚ ਰਾਹੂ ਹੋਵੇ, ਉਹ ਕਿਸੇ ਧਾਰਮਿਕ ਸਥਾਨ ਦੇ ਉੱਪਰ ਰਾਤ ਰਹਿ ਕੇ ਉੱਥੇ ਲੰਗਰ ਖਾਵੇ, ਤਾਂ ਉਹਦਾ ਬੇੜਾ ਗਰਕ ਹੋ ਜੂ, ਉਹਦਾ ਪਤਨ ਹੋ ਜੂ ਟੋਟਲੀ। ਕੀ ਸੋਚਦੇ ਫੋਰਨ 'ਚ ਜਿਹੜੇ ਰਹਿੰਦੇ ਆ, ਸਾਰੇ ਅਮੀਰ ਨੇ, ਸਾਰੇ ਕੋਲ ਲੈਂਡ ਕਰੂਜ਼ਰ ਨੇ, ਸਾਰੇ ਕੋਲ ਜਹਾਜ਼ ਨੇ, ਸਾਰੇ ਕੋਲ ਸੋਨੇ ਦੇ ਚਮਚੇ ਨੇ? ਉੱਥੇ ਵੀ ਗਰੀਬ ਨੇ, ਉੱਥੇ ਵੀ ਬਹੁਤ ਸਟਰਗਲ ਵਾਲੇ ਨੇ। ਕਈ ਐਸੀ ਕੰਟਰੀਜ਼ ਹੈ ਜਿੱਥੇ ਭੁੱਖਮਰੀ ਬਹੁਤ ਹੈ, ਸਾਡੇ ਇੰਡੀਆ ਤੋਂ ਵੀ ਬਹੁਤ ਨੀਚੇ ਦੇ ਲੋਕ ਨੇ ਕਈ ਕੰਟਰੀਜ਼।
ਤਾਂ ਉੱਥੇ ਵੀ ਇਹ ਚੀਜ਼ਾਂ ਅਪਲਾਈ ਹੁੰਦੀਆਂ ਨੇ। ਜਿਹੜੇ ਨਹੀਂ ਮੰਨਦੇ, ਜ਼ਰੂਰੀ ਨਹੀਂ ਹੈ ਵੀ, ਹਾਂ, ਜੇ ਕੋਈ ਨਹੀਂ ਮੰਨਦਾ, ਇਹ ਨਹੀਂ ਹੈ ਵੀ ਸੂਰਜ ਨੇ ਨਿਕਲਣਾ ਨਹੀਂ। ਜੇ ਕਹੇ ਵੀ ਮੈਂ ਨਹੀਂ ਮੰਨਦਾ ਵੀ ਸੂਰਜ ਕੋਈ ਗ੍ਰਹਿ, ਸੂਰਜ ਨੇ ਤਾਂ ਨਿਕਲਣਾ ਆਪਣੇ ਟਾਈਮ 'ਚ। ਉਹਨੇ ਸਭ ਨੂੰ ਰੋਸ਼ਨੀ ਵੀ ਦੇਣੀ ਹੈ, ਐਨਰਜੀ ਵੀ ਦੇਣੀ ਹੈ, ਆਪਣੇ ਟਾਈਮ 'ਚ ਡੁੱਬਣਾ ਵੀ ਹੈ, ਹਨੇਰਾ ਵੀ ਹੋਣਾ। ਜੇ ਕੋਈ ਕਹੇ ਮੈਂ ਹਨੇਰੇ ਨੂੰ ਨਹੀਂ ਮੰਨਦਾ, ਮੰਨੇ ਨਾ ਮੰਨੇ, ਅੱਖਾਂ ਬੰਦ ਕਰ ਲਏ ਤਾਂ ਇਹ ਥੋੜ੍ਹੀ ਨਾ ਵੀ ਦਿਨ 'ਚ ਸੂਰਜ ਖਤਮ ਹੋ ਜਾਊਗਾ। ਵੀ ਵਿਅਕਤੀ ਮੇਰੇ ਤੋਂ ਸਲਾਹ ਲੈਣਾ ਚਾਹੁੰਦਾ, ਉਹ ਮੈਨੂੰ ਮੇਰੇ WhatsApp number ਤੇ ਕੰਟੈਕਟ ਕਰ ਸਕਦਾ ਹੈ। ਮੇਰਾ WhatsApp number ਹੈ ਚੁਰਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਛਿਆਹਠ ਚੌਵੀ। ਇਸ ਦੇ ਉੱਪਰ ਉਹ ਮੈਸੇਜ ਪਾ ਕੇ ਮੇਰੇ ਨਾਲ ਗੱਲਬਾਤ ਕਰ ਸਕਦਾ ਹੈ ਔਰ ਆਪਣੀ ਰਾਏ ਲੈ ਸਕਦਾ। ਦੇਖੋ, ਇਹ ਮੇਰਾ ਪ੍ਰੋਫੈਸ਼ਨ ਹੈ, ਮੇਰਾ ਕਰਮ ਵੀ ਹੈ, ਮੇਰਾ ਪ੍ਰੋਫੈਸ਼ਨ ਵੀ ਹੈ ਔਰ ਮੇਰੀ ਫੀਸ, ਲੇਕਿਨ ਫੀਸ ਜੈਨੂਇਨ ਹੈ। ਸਤਿ ਸ਼੍ਰੀ ਅਕਾਲ ਜੀ।